ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Taste Cooking ਵਿੱਚ। ਅੱਜ ਵਾਲੀ ਵੀਡੀਓ ਵਿੱਚ ਆਪਾਂ ਮਟਰ ਮਲਾਈ ਬਣਾ ਕੇ ਤਿਆਰ ਕਰਾਂਗੇ। ਇਹ ਮਟਰ ਮਲਾਈ ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ, ਪਰ ਇਸ ਦੀ ਲੁੱਕ ਅਤੇ ਟੇਸਟ ਬਿਲਕੁਲ ਰੈਸਟੋਰੈਂਟ ਵਰਗਾ ਹੀ ਹੋਵੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਇੱਕ ਰਿਕੁਐਸਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਤੁਹਾਨੂੰ ਰੈਸਪੀ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਨੇ ਇੱਕ ਵੱਡੀ ਕੌਲੀ ਮਟਰ ਲਏ ਨੇ। ਮਟਰ ਆਪਾਂ ਨੇ ਕੱਚੇ ਹਰੇ ਲਏ ਨੇ। ਲਓ ਜੀ, ਇੱਥੇ ਆਪਾਂ ਨੇ ਇੱਕ ਟਮਾਟਰ, ਛੇ ਸੱਤ ਪਿਆਜ਼ ਨੇ, ਲਸਣ ਤੇ ਅਦਰਕ, ਪੰਜ ਛੇ ਆਪਣੇ ਕਾਜੂ ਲਏ ਆ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਇੱਥੇ ਆਪਾਂ ਨੇ ਪੰਜ ਕਾਲੀਆਂ ਮਿਰਚਾਂ, ਇੱਕ ਦਾਲਚੀਨੀ ਦਾ ਟੁਕੜਾ, ਦੋ ਲੌਂਗ ਅਤੇ ਦੋ ਹਰੀਆਂ ਇਲਾਇਚੀਆਂ ਲਈਆਂ ਨੇ। ਮਟਰ ਆਪਾਂ ਨੇ ਚਾਰ ਪੰਜ ਮਿੰਟ ਵਾਸਤੇ ਉਬਾਲਣ ਲਈ ਰੱਖ ਦਿੱਤੇ ਨੇ ਤਾਂ ਜੋ ਇਹ ਸੌਫਟ ਹੋ ਜਾਣ। ਜਦ ਤੱਕ ਮਟਰ ਉਬਲਦੇ ਆ, ਆਪਾਂ ਤੜਕਾ ਤਿਆਰ ਕਰ ਲੈਂਦੇ ਆ। ਕੜਾਹੀ ਦੇ ਵਿੱਚ ਆਪਾਂ ਨੇ ਦੋ ਵੱਡੇ ਚਮਚ ਦੇਸੀ ਘਿਓ ਦੇ ਲਏ ਨੇ। ਤੁਸੀਂ ਚਾਹੋ ਤਾਂ ਕਿਸੇ ਵਧੀਆ ਕੰਪਨੀ ਦਾ ਰਿਫਾਈਨਡ ਆਇਲ ਵੀ ਵਰਤ ਸਕਦੇ ਹੋ। ਲਓ ਜੀ, ਆਪਾਂ ਨੇ ਘਿਓ ਦੇ ਵਿੱਚ ਇਲਾਇਚੀਆਂ, ਦਾਲਚੀਨੀ, ਕਾਲੀਆਂ ਮਿਰਚਾਂ ਤੇ ਲੌਂਗ ਪਾ ਦੇਣੇ ਨੇ। ਥੋੜ੍ਹਾ ਜਿਹਾ ਫਰਾਈ ਕਰਕੇ ਨਾਲ ਹੀ ਆਪਾਂ ਨੇ ਇੱਕ ਚਮਚ ਜੀਰੇ ਦਾ ਪਾ ਦੇਣਾ। ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਕੇ ਪਿਆਜ਼ ਆਪਾਂ ਨੇ ਰਫਲੀ ਕੱਟ ਲਏ ਸੀ, ਉਹ ਪਾ ਦੇਣੇ ਆ, ਕਿਉਂਕਿ ਆਪਾਂ ਨੇ ਬਾਅਦ ਵਿੱਚ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਕਾਜੂ ਵੀ ਆਪਾਂ ਪਿਆਜ਼ ਦੇ ਨਾਲ ਹੀ ਪਾ ਦੇਣੇ ਆ ਤਾਂ ਜੋ ਚੰਗੀ ਤਰ੍ਹਾਂ ਭੁੰਨੇ ਜਾਣ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ, ਹਲਕਾ ਜਿਹਾ ਹੀ ਭੁੰਨਣਾ ਹੈ, ਲਾਈਟ ਪਿੰਕ ਜਿਹਾ ਕਰਨਾ। ਲਓ ਜੀ, ਇਹਦੇ ਵਿੱਚ ਆਪਾਂ ਨੇ ਲਸਣ ਤੇ ਅਦਰਕ ਵੀ ਪਾ ਦੇਣਾ ਤੇ ਹਰੀਆਂ ਮਿਰਚਾਂ ਦੋ ਕੱਟੀਆਂ ਸੀ ਜਿਹੜੀਆਂ ਆਪਾਂ ਨੇ, ਉਹ ਵੀ ਪਾ ਦੇਣੀਆਂ। ਹੁਣ ਆਪਾਂ ਸਾਰਿਆਂ ਨੂੰ ਭੁੰਨ ਲਾਂਗੇ। ਪਿਆਜ਼ ਆਪਾਂ ਜ਼ਿਆਦਾ ਲਾਲ ਨਹੀਂ ਕਰਨੇ, ਹਲਕੇ ਜਿਹੇ ਸੌਫਟ ਕਰਨੇ ਆ ਬਸ, ਉਦੋਂ ਤੱਕ ਭੁੰਨਾਂਗੇ। ਫਿਰ ਆਪਾਂ ਟਮਾਟਰ ਪਾ ਦਾਂਗੇ ਇਹਦੇ ਵਿੱਚ। ਲਓ ਜੀ, ਟਮਾਟਰ ਆਪਾਂ ਪਾ ਦਿੱਤੇ ਨੇ। ਹੁਣ ਆਪਾਂ ਇਹਨੂੰ ਭੁੰਨ ਲਾਂਗੇ ਜਦੋਂ ਤੱਕ ਟਮਾਟਰ ਸੌਫਟ ਨਾ ਹੋ ਜਾਣ। ਇੱਕ ਚਮਚ ਆਪਾਂ ਇਹਦੇ ਵਿੱਚ ਨਮਕ ਦਾ ਐਡ ਕਰ ਦੇਣਾ। ਇਹਦੇ ਨਾਲ ਟਮਾਟਰ ਆ ਜਿਹੜੇ ਉਹ ਜਲਦੀ ਸੌਫਟ ਹੋ ਜਾਂਦੇ ਆ। ਲਓ ਜੀ, ਤੜਕਾ ਆਪਣਾ ਤਿਆਰ ਹੋ ਗਿਆ। ਆਪਾਂ ਇਹਨੂੰ ਥੋੜ੍ਹਾ ਚਿਰ ਠੰਡਾ ਰੱਖਾਂਗੇ, ਬਾਅਦ ਵਿੱਚ ਗ੍ਰਾਈਂਡ ਕਰਾਂਗੇ। ਲਓ ਜੀ, ਮਟਰ ਵੀ ਆਪਣੇ ਉਬਲ ਗਏ ਨੇ, ਸੌਫਟ ਹੋ ਗਿਆ। ਇੱਧਰ ਆਪਾਂ ਤੜਕੇ ਦਾ ਵੀ ਠੰਡਾ ਕਰਕੇ ਪੇਸਟ ਬਣਾ ਲਿਆ। ਲਓ ਜੀ, ਆਪਾਂ ਨੇ ਕੜਾਹੀ ਦੇ ਵਿੱਚ ਦੋ ਚਮਚ ਦੇਸੀ ਘਿਓ ਦੇ ਪਾ ਲਏ ਨੇ, ਇੱਕ ਚਮਚ ਆਪਾਂ ਨੇ ਜੀਰੇ ਦਾ ਪਾ ਦਿੱਤਾ। ਹਲਕਾ ਜਿਹਾ ਭੁੰਨਾਂਗੇ ਆਪਾਂ।
ਅੱਧਾ ਚਮਚ ਆਪਾਂ ਨੇ ਹਲਦੀ ਲਈ ਹੈ ਤੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚ ਆਪਾਂ ਨੇ ਲਾਲ ਮਿਰਚ ਪਾਊਡਰ ਲਿਆ, ਅੱਧਾ ਚਮਚ ਆਪਾਂ ਨੇ ਗਰਮ ਮਸਾਲਾ ਲੈ ਲੈਣਾ। ਤਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਹਲਕਾ ਜਿਹਾ ਭੁੰਨਣਾ। ਫਿਰ ਆਪਾਂ ਨੇ ਸਾਰਾ ਪੇਸਟ ਆ ਜਿਹੜਾ ਉਹ ਵਿੱਚ ਪਾ ਦੇਣਾ। ਪੇਸਟ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਲਦੀ ਆਪਾਂ ਨੇ ਇਸ ਲਈ ਘੱਟ ਪਾਈ ਆ, ਆਪਾਂ ਨੇ ਇਹਦਾ ਰੰਗ ਆ ਜਿਹੜਾ ਉਹ ਹਲਕਾ ਜਿਹਾ ਹੀ ਰੱਖਣਾ, ਚਿੱਟਾ ਜਿਹਾ ਕਲਰ ਹੀ ਰੱਖਣਾ, ਜ਼ਿਆਦਾ ਪੀਲਾ ਨਹੀਂ ਕਰਨਾ। ਲਓ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤਕਰੀਬਨ ਤੜਕਾ ਆਪਣਾ ਜਿਹੜਾ ਉਹ ਭੁੰਨਿਆ ਗਿਆ। ਤੇ ਦੋ ਚਮਚ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਆ ਉਹ ਐਡ ਕਰ ਦੇਣੀ ਆ। ਇਸ ਦੇ ਨਾਲ ਟੇਸਟ ਆ ਜਿਹੜਾ ਉਹ ਬਿਲਕੁਲ ਰੈਸਟੋਰੈਂਟ ਵਰਗੇ ਬਣ ਜਾਏਗਾ। ਇੱਕ ਮਿੰਟ ਆਪਾਂ ਇਹਨੂੰ ਭੁੰਨ ਕੇ ਤੇ ਆਪਾਂ ਨੇ ਮਟਰ ਵਿੱਚ ਪਾ ਦੇਣੇ ਨੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਵੀ ਐਡ ਕਰਾਂਗੇ ਗ੍ਰੇਵੀ ਲਈ। ਤੁਸੀਂ ਆਪਣੇ ਹਿਸਾਬ ਨਾਲ ਗ੍ਰੇਵੀ ਰੱਖ ਲੈਣੀ ਹੈ, ਜ਼ਿਆਦਾ ਆਪਾਂ ਪਤਲੀ ਨਹੀਂ ਕਰਨੀ। ਸੁੱਕੇ ਮਸਾਲੇ ਪਾਉਣ ਨਾਲ ਟੇਸਟ ਬਿਲਕੁਲ ਇਸ ਤਰ੍ਹਾਂ ਦਾ ਹੋ ਜਾਂਦਾ ਜਿਸ ਤਰ੍ਹਾਂ ਰੈਸਟੋਰੈਂਟ ਵਿੱਚ ਬੈਠ ਕੇ ਖਾ ਰਹੀ ਹੋਈਏ। ਲਓ ਜੀ, ਆਪਾਂ ਨੇ ਚਾਰ ਪੰਜ ਮਿੰਟ ਵਾਸਤੇ ਇਹਨੂੰ ਢੱਕ ਦੇਣਾ। ਚਾਰ ਪੰਜ ਮਿੰਟ ਆਪਾਂ ਨੇ ਇਹਨੂੰ ਪਕਾ ਲਿਆ ਤੇ ਇਸ ਤੋਂ ਬਾਅਦ ਆਪਾਂ ਵਿੱਚ ਮਲਾਈ ਪਾਵਾਂਗੇ। ਮਲਾਈ ਤੁਸੀਂ ਉਬਾਲੇ ਹੋਏ ਦੁੱਧ ਦੀ ਵੀ ਲੈ ਸਕਦੇ ਹੋ ਤੇ ਕਰੀਮ ਵੀ ਲੈ ਸਕਦੇ ਹੋ। ਆਪਾਂ ਨੇ ਕਰੀਮ ਲਈ ਇੱਕ ਕੌਲੀ। ਥੋੜ੍ਹੀ ਜਿਹੀ ਮਲਾਈ ਪਹਿਲਾਂ ਪਾ ਕੇ ਆਪਾਂ ਹਿਲਾ ਦਾਂਗੇ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਹੋਰ ਪਾ ਕੇ ਦੋ ਚਮਚ ਆਪਾਂ ਰੱਖ ਲਾਂਗੇ, ਉਹ ਬਾਅਦ ਵਿੱਚ ਆਪਾਂ ਗਾਰਨਿਸ਼ ਕਰਾਂਗੇ। ਚੰਗੀ ਤਰ੍ਹਾਂ ਆਪਾਂ ਮਲਾਈ ਨੂੰ ਮਿਕਸ ਕਰ ਦਾਂਗੇ। ਦੋ ਤਿੰਨ ਮਿੰਟ ਆਪਾਂ ਇਹਨੂੰ ਪਕਾਵਾਂਗੇ ਤਾਂ ਜੋ ਮਲਾਈ ਹੈ ਜਿਹੜੀ ਉਹ ਉਹਦਾ ਟੇਸਟ ਆ ਸਬਜ਼ੀ ਦੇ ਵਿੱਚ ਆ ਜੇ। ਤੁਸੀਂ ਦੇਖ ਸਕਦੇ ਹੋ ਕਲਰ ਵੀ ਬਹੁਤ ਸੋਹਣਾ ਆਇਆ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਸ ਨੂੰ ਭਾਂਡੇ ਵਿੱਚ ਕੱਢ ਲਾਂਗੇ ਤੇ ਗਾਰਨਿਸ਼ ਕਰਾਂਗੇ। ਤੁਸੀਂ ਵੀ ਘਰ ਵਿੱਚ ਇਸੇ ਤਰ੍ਹਾਂ ਸੌਖੇ ਤਰੀਕੇ ਨਾਲ ਮਟਰ ਮਲਾਈ ਬਣਾ ਕੇ ਤਿਆਰ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਸ ਨੂੰ ਰੋਟੀ ਨਾਲ ਜਾਂ ਪਰੌਂਠੇ ਨਾਲ ਵੀ ਖਾ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਹੁਣ ਗਾਰਨਿਸ਼ ਕਰਦੇ ਹਾਂ। ਜਿਹੜੀ ਮਲਾਈ ਆਪਾਂ ਦੋ ਚਮਚ ਰੱਖੀ ਸੀ ਉਹਦੇ ਨਾਲ ਆਪਾਂ ਗਾਰਨਿਸ਼ ਕਰ ਦਾਂਗੇ। ਇੱਕ ਚਮਚ ਘਿਓ ਦੇ ਵਿੱਚ ਆਪਾਂ ਨੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਮਿਲਾ ਲਈ ਸੀ, ਉਹਦੇ ਨਾਲ ਆਪਾਂ ਗਾਰਨਿਸ਼ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਲੁੱਕ ਕਿੰਨੀ ਵਧੀਆ ਆਈ ਹੈ, ਬਿਲਕੁਲ ਰੈਸਟੋਰੈਂਟ ਵਰਗੀ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ।